ਟਿੱਬੇ ਹੁੰਦੇ ਸੀ, ਸੜਕਾਂ ਨਹੀਂ ਹੁੰਦੀਆਂ ਸੀ। ਜਿੱਥੇ ਅੱਜ ਕਣਕ ਝੋਨੇ ਤੇ ਨਰਮੇ ਹੋਏ ਬੈਠੇ, ਉਹਦੇ ਟਿੱਬੇ ਹੁੰਦੇ ਸੀ। ਅੱਜ ਕਣਕ ਝੋਨਾ ਤੇ ਫਸਲਾਂ ਥੋੜੀ ਇੱਥੇ ਖੇਤਾਂ 'ਚ ਲੱਗਣ ਲੱਗੀਆਂ ਅਕਾਲੀ ਦਲ ਦੀ ਸਰਕਾਰਾਂ ਕਰਕੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਰਕੇ, ਜਿਨ੍ਹਾਂ ਨੇ ਕੱਸੀਆਂ, ਨਹਿਰਾਂ, ਟਿਊਬਵੈੱਲ ਕਨੈਕਸ਼ਨ ਦਿੱਤੇ। ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਹੈ, ਸਾਢੇ ਤੇਰਾਂ ਲੱਖ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੰਡੇ ਆਪਣੀ ਸਰਕਾਰਾਂ ਦੇ ਦਿਨ। ਤੇ ਮੈਂ ਅੱਜ ਕਹਿੰਦਾ, ਇੱਥੇ ਦੱਸੋ ਕਿਹਦੇ ਕੋਲੇ ਟਿਊਬਵੈੱਲ ਕਨੈਕਸ਼ਨ ਨਹੀਂ ਹੈ? ਹੱਥ ਖੜਾ ਕਰਿਓ। ਸਾਰਿਆਂ ਕੋਲੇ ਹੀ ਹੈ। ਜਿਹੜਾ ਰਹਿ ਗਿਆ ਮੈਨੂੰ ਯਾ ਜਿਹੜਾ ਰਹਿ ਗਿਆ ਨਾ, ਇੱਕ ਗੱਲ ਤਾਂ ਤੁਹਾਡੇ ਜਿੰਨੀ ਛੇਤੀ ਸਰਕਾਰ ਬਣਾ ਦੂੰਗਾ, ਪਹਿਲੇ ਹਫਤੇ 'ਚ ਹੀ ਦੇ ਦਾਂਗੇ।
ਬੋਲੇ ਸੋ ਨਿਹਾਲ।
ਤੁਸੀਂ ਦੇਖਿਆ ਹੋਣਾ, ਸੇਵਾ ਕੇਂਦਰ ਖੋਲੇ। ਸਾਡੀ ਕੋਸ਼ਿਸ਼ ਸੀ ਹਰ ਚੀਜ਼ ਦੀ ਜਿਹੜੀ ਮੁਸ਼ਕਲ ਇੱਥੇ ਉਹ ਪੂਰੀ ਹੋਏ। ਬਿਜਲੀ ਦੀ ਕਿੰਨੀ ਸਮੱਸਿਆ ਸੀ, ਬਿਜਲੀ ਆਉਂਦੀ ਨਹੀਂ ਸੀ, ਉਸ ਬਿਜਲੀ ਨੂੰ ਸਰਪਲਸ ਕੀਤਾ। ਗਰੀਬ ਜਨਤਾ ਨੂੰ ਬਹੁਤ ਲੋੜ ਸੀ, ਅਸੀਂ ਆਟਾ ਦਾਲ ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਲਿਆਂਦੀ। ਸ਼ਗਨ ਦੇਣੇ ਸ਼ੁਰੂ ਕੀਤੇ, ਪੈਨਸ਼ਨ ਦੇਣੇ ਸ਼ੁਰੂ ਕੀਤੇ। ਲੜਕੀਆਂ ਨੂੰ ਸਕੂਲ ਜਾਣ ਵਾਸਤੇ ਗਿਆਰ੍ਹਵੀਂ ਤੇ ਬਾਰ੍ਹਵੀਂ ਨੂੰ ਸਾਈਕਲ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਸਕੀਮ ਚਾਲੂ ਕੀਤੀ, ਸਿਵਲ ਹਸਪਤਾਲ 'ਚ ਮੁਫਤ ਦਵਾਈਆਂ ਦੀ ਦੁਕਾਨਾਂ ਖੋਲੀਆਂ। ਪਰ ਹੌਲੀ ਹੌਲੀ ਜਿਵੇਂ ਕਾਂਗਰਸ ਦੀ ਸਰਕਾਰ ਆਈ, ਬੰਦ ਹੋਣ ਲੱਗ ਗਈਆਂ ਚੀਜ਼ਾਂ। ਝਾੜੂ ਵਾਲਿਆਂ ਨੇ ਤਾਂ ਜਮਾਂ ਹੀ ਤਬਾਹੀ ਲਿਆਂਦੀ ਹੈ। ਮੈਨੂੰ ਇੱਕ ਗੱਲ ਦੱਸੋ, ਭਗਵੰਤ ਮਾਨ ਕਿੰਨੀ ਵਾਰ ਆਪਣੇ ਇਸ ਇਲਾਕੇ 'ਚ ਆਇਆ ਹੈ? ਤੇ ਪਹਿਲੇ ਕਿੰਨੇ ਵਾਰ ਗੇੜਾ ਕੱਢਦਾ ਹੁੰਦਾ ਸੀ, ਹਰਾ ਪੈਨ ਲੈ ਕੇ ਦਿਖਾਉਂਦਾ ਹੁੰਦਾ ਸੀ ਕੱਢ ਕੇ। ਆ ਝਾੜੂ ਵਾਲੇ ਨੇ, ਮੈਂ ਤੁਹਾਨੂੰ ਦੱਸਾਂ, ਸਭ ਤੋਂ ਵੱਡੇ ਠੱਗ ਜੋ ਹੈ ਝਾੜੂ ਵਾਲੇ ਆ। ਮੈਂ ਹੁਣੀ ਧੂਰੀ ਹਲਕੇ ਜਾ ਕੇ ਆਇਆ, ਜਿੱਥੋਂ ਭਗਵੰਤ ਮਾਨ ਨੂੰ ਜਿਸ ਹਲਕੇ ਨੇ ਚੀਫ ਮਿਨਿਸਟਰ ਬਣਾਇਆ, ਉੱਥੇ ਕੰਧਾਂ ਤੇ ਲਿਖਿਆ ਕਰਿਆ, ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ, ਝਾੜੂ ਵਾਲਿਆਂ ਨੂੰ ਕਿਤੇ ਨਾ ਪਿੰਡ 'ਚ ਵੰਡ ਦਿਓ। ਧੂਰੀ ਹਲਕੇ ਨੇ ਆ ਦੋ ਢਾਈ ਸਾਲ ਹੋ ਗਏ, ਬੁਰਾ ਹਾਲ ਉਸ ਹਲਕੇ ਦਾ ਹੈ। ਟੋਏ ਏਡੇ ਏਡੇ, ਸੜਕਾਂ ਤੇ ਜਾ ਨਹੀਂ ਸਕਦੇ, ਪਿੰਡਾਂ ਦੀਆਂ ਸੜਕਾਂ ਟੁੱਟੀਆਂ ਤੇ ਚੀਫ ਮਿਨਿਸਟਰ ਦਾ ਆਪਣਾ ਹਲਕਾ ਹੈ। ਕੋਈ ਚੀਫ ਮਿਨਿਸਟਰ ਕਹਿਣ ਦੇ ਲਾਇਕ ਹੈ?
ਲੋਕਾਂ ਨੂੰ ਪੰਜਾਬ 'ਚ ਹੜ੍ਹ ਆ ਜਾਂਦੇ ਐ, ਕੋਈ ਪੁੱਛਣ ਨਹੀਂ ਆਉਂਦਾ, ਇੱਕ ਰੁਪਿਆ ਮੁਆਵਜ਼ਾ ਨਹੀਂ ਦਿੱਤਾ। ਤੁਹਾਡੇ ਆਪਣੇ ਹੜ੍ਹ ਆਏ ਸੀ, ਆਦਾ ਅਕਾਲੀ ਦਲ ਦੀ ਲੀਡਰਸ਼ਿਪ ਆਈ ਜਿਨ੍ਹਾਂ ਨੇ ਮੋਟਰਾਂ ਦਿੱਤੀਆਂ, ਡੀਜ਼ਲ ਦਿੱਤੇ, ਜੋ ਕੁਝ ਸਾਡੇ ਕੋਲੇ ਸੀਗਾ ਅਸੀਂ ਕੱਟ ਕੀਤੀ, ਉਹ ਤਾਂ ਨਹੀਂ ਆਏ। ਆ ਗੜੇ ਪੈ ਗਏ, ਆ ਖੁੱਡੀਆਂ, ਜਿੱਥੋਂ ਦਾ ਪਿੰਡ ਦਾ ਖੁੱਡੀਆਂ ਮਿਨਿਸਟਰ ਹੈ, ਉਹ ਤੋਂ ਵੀਹ ਕਿਲੋਮੀਟਰ ਤੇ ਗੜੇ ਪੈਣੇ ਸ਼ੁਰੂ ਹੋਏ। ਸੌ ਪਿੰਡਾਂ 'ਚ ਉਸ ਲਾਈਨ ਤੇ ਗੜੇ ਪਏ, ਪਿੰਡ ਤੇ ਪਿੰਡ ਤਬਾਹ ਕਰਤੇ, ਫਸਲ ਜਮਾ ਤਬਾਹ। ਇੱਕ ਦਿਨ ਨਹੀਂ ਗਿਆ ਤੇ ਇੱਕ ਰੁਪਈਆ ਨਹੀਂ ਦਿੱਤਾ। ਤੇ ਵੱਡੇ ਬਾਦਲ ਸਾਹਿਬ ਕੋਈ ਸਮੱਸਿਆ ਆਉਂਦੀ ਪਹੁੰਚ ਜਾਂਦੇ ਸੀ। ਉਹ ਐ ਸੀ ਕਿ ਤੁਹਾਡਾ ਆਪਣਾ ਮੁੱਖ ਮੰਤਰੀ ਹੈ, ਅਕਾਲੀ ਪਾਰਟੀ ਤੁਹਾਡੀ ਹੈ, ਪਿੰਡਾਂ ਦੀ ਹੈ, ਗਰੀਬ ਦੀ ਹੈ, ਕਿਸਾਨ ਦੀ ਹੈ, ਮਜ਼ਦੂਰ ਦੀ ਹੈ, ਖਾਲਸਾ ਪੰਥ ਦੀ ਫੌਜ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ। ਜਿਹੜੀ ਫੌਜ ਤੋਂ ਸਾਰੇ ਡਰਦੇ ਹੁੰਦੇ ਸੀ, ਅੱਜ ਇਹੋ ਜਿਹੀਆਂ ਤਾਕਤਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਮਗਰ ਲੱਗ ਗਏ ਆਪਾਂ, ਜਿਨ੍ਹਾਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਜੇ ਤੁਸੀਂ ਐਤਕੀਂ ਵੋਟਾਂ ਨਹੀਂ ਪਾਉਂਗੇ ਝਾੜੂ ਵਾਲਿਆਂ ਨੂੰ, ਇਹਨਾਂ ਨੇ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਾ ਹੈ। ਭਾਵੇਂ ਸਾਨੂੰ ਵੋਟਾਂ ਪੈਣ ਨਾ ਪੈਣ, ਅਸੀਂ ਰਹਿਣਾ ਹੀ ਇੱਥੇ ਹੈ, ਸੇਵਾ ਕਰਦੇ ਰਹਿਣਾ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਆ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ, ਆ ਤਾਂ ਲੜਾਈ ਲੜਨ ਵਾਸਤੇ ਬਣੀ ਹੈ। ਭਾਵੇਂ ਕੌਮ ਦੀ ਲੜਾਈ ਹੋਏ, ਭਾਵੇਂ ਕਿਸਾਨ ਦੀ ਲੜਾਈ ਹੋਏ, ਭਾਵੇਂ ਗਰੀਬ ਦੀ ਲੜਾਈ ਹੋਏ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਉਹਨਾਂ ਨੇ ਜੇਲ੍ਹਾਂ ਕੱਟੀਆਂ। ਜੇ ਇਕੱਲਾ ਰਾਜ ਵਾਸਤੇ ਲੜਨੇ ਹੁੰਦੇ, ਉਹਨਾਂ ਨੂੰ ਜੇਲ੍ਹ ਕੱਟਣ ਦੀ ਲੋੜ ਨਹੀਂ। ਤੁਹਾਡੇ ਆਪਣੇ ਬਜ਼ੁਰਗ ਹੋਣੇ ਆ ਜਿਹੜੇ ਬਾਦਲ ਸਾਹਿਬ ਨਾਲ ਕੋਈ ਪੰਜ ਸਾਲ ਜੇਲ੍ਹ 'ਚ ਹੋਣਾ, ਕੋਈ ਸੱਤ ਸਾਲ ਜੇਲ੍ਹ 'ਚ ਹੋਣਾ। ਆ ਕੌਮ ਦੀ ਜਥੇਬੰਦੀ ਹੈ ਜਿਹੜੀ ਆਪਾਂ ਸਮਝ ਨਹੀਂ ਰਹੇ। ਜੋ ਦਰਦ ਸਾਡਾ ਤੁਹਾਡੇ ਪ੍ਰਤੀ ਹੈ, ਉਹ ਦਰਦ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਨਹੀਂ ਹੋ ਸਕਦਾ। ਦਿੱਲੀ ਵਾਲੀਆਂ ਪਾਰਟੀਆਂ ਤਾਂ ਉਹ ਫੈਸਲਾ ਕਰਦੀਆਂ ਜੋ ਉਹਨਾਂ ਨੂੰ ਫਾਇਦਾ ਹੋਏ। ਮੈਂ ਪੰਜਾਬ ਦੀ ਪਾਣੀਆਂ ਦੀ ਗੱਲ ਦੱਸ ਕੇ ਤੁਹਾਨੂੰ ਸਮਝਾ ਦੂੰਗਾ ਕਿ ਦਿੱਲੀ ਵਾਲੀਆਂ ਪਾਰਟੀਆਂ ਦਾ ਤੇ ਪੰਜਾਬ ਦੀ ਪਾਰਟੀ ਦਾ ਕੀ ਫਰਕ ਹੈ। ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ, ਇੱਕ ਦੇਸ਼ ਦਾ ਕਾਨੂੰਨ ਬਣਿਆ। ਆਹ ਕਾਨੂੰਨ ਦੁਨੀਆ ਦਾ ਵੀ ਕਾਨੂੰਨ ਹੈ। ਜਿਹੜੇ ਮੁਲਕ, ਜਿਹੜੇ ਸੂਬੇ ਚੋਂ ਦਰਿਆ ਟੱਪਦੇ ਆ, ਸਾਰਾ ਪਾਣੀ ਉਹ ਸੂਬੇ ਦਾ ਹੈ।
ਹੋਰ ਕਿਸੇ ਸੂਬੇ ਦਾ ਉਹਦਾ ਹੱਕ ਨਹੀਂ। ਜਿਵੇਂ ਹੁਣ ਰਾਜਸਥਾਨ ਵਿੱਚ ਮਾਰਬਲ ਨਿਕਲਦਾ ਹੈ, ਸਾਰਾ ਹੱਕ ਰਾਜਸਥਾਨ ਦਾ ਹੈ, ਆਪਾਂ ਉੱਥੇ ਕੋਈ ਪੈਸਾ ਨਹੀਂ ਲੈ ਸਕਦੇ। ਤੇਲ ਅਸਾਮ 'ਚ ਨਿਕਲਦਾ ਹੈ, ਹੱਕ ਉਹਨਾਂ ਦਾ ਹੈ। ਉਵੇਂ ਜਿੱਥੋਂ ਦੇ ਦਰਿਆ ਹੈ, ਉਹਨੇ ਪਰ ਹੋਇਆ ਕੀ, ਆ ਕਾਂਗਰਸ ਦੀ ਸਰਕਾਰ ਸੈਂਟਰ ਦੀ ਕੀ ਕੀਤਾ? ਰਾਜਸਥਾਨ ਨੂੰ ਖੁਸ਼ ਕਰਨਾ ਸੀ ਕਾਂਗਰਸ ਨੇ, ਉੱਥੋਂ ਦੀ ਵੋਟਾਂ ਲੈਣੀਆਂ ਸੀ। ਪੰਜਾਬ ਵਿੱਚ ਕਾਂਗਰਸ ਦਾ ਹੀ ਮੁੱਖ ਮੰਤਰੀ ਸੀ, ਬਗੈਰ ਕੈਬਨਿਟ ਮੀਟਿੰਗ ਕੀਤੇ, ਬਗੈਰ ਪਾਰਲੀਮੈਂਟ ਦੇ ਐਕਟ ਪਾਸ ਕੀਤੇ, ਜਿੰਨਾ ਪੰਜਾਬ ਦੇ ਦਰਿਆਵਾਂ ਦਾ ਪਾਣੀ ਹੈ ਅੱਧਾ ਰਾਜਸਥਾਨ ਨੂੰ ਦੇ ਦਿੱਤਾ ਰਾਜਸਥਾਨ ਕਨਾਲ ਰਾਹੀਂ। ਦੇਖੋ ਕਿੱਡੀ ਵੱਡੀ ਬੇਇਨਸਾਫੀ ਕੀਤੀ, ਅੱਧਾ ਪਾਣੀ ਰਾਜਸਥਾਨ ਨੂੰ ਜਿਹਦਾ ਕੋਈ ਹੱਕ ਨਹੀਂ। ਉਹਦੇ ਬਾਅਦ ਫਿਰ ਤੋਂ ਅਗਲੇ ਸਾਲਾਂ ਵਿੱਚ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਉਹ ਅੱਧਾ ਬਚਿਆ ਸੀ ਜਿਹੜਾ ਪਾਣੀ, ਉਹਦਾ ਅੱਧਾ ਪਾਣੀ ਕਹਿੰਦੇ ਹਰਿਆਣੇ ਨੂੰ ਦੇ ਦਿਓ। ਆ ਤਾਂ ਅਕਾਲੀ ਦਲ ਨੇ ਮੋਰਚੇ ਲਾ ਲਏ ਤੇ ਬਚੇ ਬੈਠੇ ਆ, ਨਹੀਂ ਤਾਂ ਤੁਹਾਡੇ ਕੋਲੇ ਕੋਈ ਪਾਣੀ ਨਹੀਂ ਹੋਣਾ। ਆ ਜਿਹੜਾ ਟਿਊਬਵੈੱਲ ਲਾਏ ਆ, ਜੇ ਆਪਾਂ ਨੂੰ ਰਾਜਸਥਾਨ ਨੂੰ ਨਾ ਜਾਂਦਾ ਪਾਣੀ, ਆਪਣੇ ਪੰਜਾਬੀਆਂ ਨੂੰ ਟਿਊਬਵੈੱਲ ਲਾਉਣ ਦੀ ਲੋੜ ਹੀ ਨਹੀਂ ਪੈਣੀ ਸੀ। ਤੁਹਾਡੀਆਂ ਕੱਸੀਆਂ ਨਹਿਰਾਂ, ਤੁਹਾਡੇ ਖੇਤ ਨਹਿਰੀ ਪਾਣੀ ਨਾ ਹੋਣੇ ਸੀ, ਪਰ ਆਪਣੀ ਦਿੱਲੀ ਦੀ ਪਾਰਟੀਆਂ ਨੇ ਤੁਹਾਡੇ ਨਾਲ ਬੇਇਨਸਾਫੀ ਕੀਤੀ। ਇਹ ਜੇ ਕਾਨੂੰਨ ਬਣਾਉਂਦੇ ਆ ਜਿਹਦਾ ਫਾਇਦਾ ਕੱਲਾ ਦੂਜੇ ਸੂਬੇ ਨੂੰ ਹੋਣ। ਜੇ ਦਿੱਲੀ ਨੂੰ ਪਤਾ ਲੱਗੇ ਪਾਰਟੀਆਂ ਨੂੰ ਕਿ ਇਸ ਕਾਨੂੰਨ ਨਾਲ ਯੂਪੀ ਦਾ ਫਾਇਦਾ ਹੈ, ਪੰਜਾਬ ਦਾ ਨੁਕਸਾਨ ਹੈ, ਉਹ ਯੂਪੀ ਵਾਸਤੇ ਕਰਨਗੇ, ਕਿਉਂਕਿ ਉੱਥੋਂ ਅੱਸੀ ਐਮਪੀ ਆਉਂਦੇ ਆ। ਤੁਹਾਡੀ ਲੜਾਈ ਕੌਣ ਲੜਦਾ? ਤੁਸੀਂ ਪਾਰਲੀਮੈਂਟ 'ਚ ਦੇਖਿਆ ਕਿਤੇ ਕਾਂਗਰਸ ਦੇ ਹੁਣੀ ਜੋ ਕਿਸਾਨੀ ਦੀ ਲੜਾਈ ਲੜ ਰਿਹਾ ਸੀ, ਕੱਲਾ ਬੀਬਾ ਹਰਸਿਮਰਤ ਕੌਰ ਬਾਦਲ ਸੀ ਲੜ ਰਹੀ ਸੀ, ਉਹਦੇ ਟੀਵੀ ਤੇ ਦੇਖਿਆ ਹੋਣਾ। ਜਦੋਂ ਕੌਮ ਦੀ ਗੱਲ ਆਈ, ਬੰਦੀ ਸਿੱਖਾਂ ਦੀ ਗੱਲ ਆਈ, ਕਾਂਗਰਸ ਦੇ ਐਮਪੀ ਕੋਈ ਬੋਲੇ? ਆਪ ਐਮਪੀ ਕੋਈ ਬੋਲਿਆ? ਕੋਈ ਨਹੀਂ ਬੋਲਿਆ। ਜੇ ਬੋਲੇ ਤੇ ਐਸ ਬੀਜੇਪੀ ਲੜਾਈ ਲੜੀ ਤੇ ਹਰਸਿਮਰਤ ਕੌਰ ਬਾਦਲ ਤੇ ਅਕਾਲੀ ਦਲ ਦੇ ਐਮਪੀ ਨੇ। ਆਪਾਂ ਪਰ ਆਪਾਂ ਆਪਣੀ ਪਾਰਟੀ ਨੂੰ ਤਾਂ ਸਮਝਦੇ ਆ ਤਾਂ ਕੋਈ ਗੱਲ ਨਹੀਂ, ਆਪਾਂ ਕਿੰਨਾਂ ਦੇ ਗੱਲਾਂ ਚ ਆ ਗਏ? ਏਜੰਸੀਆਂ ਦੇ ਗੱਲਾਂ ਚ ਆ ਗਏ, ਉਹ ਤਾਕਤਾਂ ਦੇ ਗੱਲਾਂ ਚ ਆ ਗਏ ਜਿਹੜੀਆਂ ਚਾਹੁੰਦੀਆਂ ਸੀ ਕਿ ਖਾਲਸਾ ਪੰਥ ਕਮਜ਼ੋਰ ਹੋਏ। ਤੁਹਾਡੀ ਤਾਕਤ, ਤੁਹਾਡੀ ਫੌਜ ਅਕਾਲੀ ਦਲ ਹੈ। ਖਾਲਸਾ ਪੰਥ ਉਹਨਾਂ ਨੇ ਦੇਖਿਆ ਦਸ ਸਾਲ ਬਾਦਲ ਸਾਹਿਬ ਨੇ ਇੰਨੇ ਕੰਮ ਕੀਤੇ, ਤੇ ਇਹਨੂੰ ਕਿਵੇਂ ਢਾਈਏ? ਇਲਜ਼ਾਮ ਲਾਤਾ ਜੀ ਕਿ ਅਕਾਲੀ ਸਰਕਾਰ ਨੇ ਬੇਅਦਬੀ ਕਰਾਈ। ਅਕਾਲੀ ਸਰਕਾਰ, ਅਕਾਲੀ ਲੀਡਰਸ਼ਿਪ ਕੋਈ ਬੇਅਦਬੀ ਕਰ ਸਕਦੀ ਹੈ? ਵੱਡੇ ਬਾਦਲ ਸਾਹਿਬ ਹਰ ਰੋਜ਼ ਆਪਣੇ ਘਰੋਂ ਅਰਦਾਸ ਕਰਕੇ ਗੁਰੂ ਮਹਾਰਾਜ ਦੇ ਕਮਰੇ ਜਾ ਕੇ, ਮਹਾਰਾਜ ਦਾ ਪ੍ਰਕਾਸ਼ ਹੈ, ਮੱਥਾ ਟੇਕ ਕੇ ਅਰਦਾਸ ਕਰਕੇ ਨਿਕਲਦੇ ਸੀ ਤੇ ਨਿਕਲਦੇ ਆ। ਸਾਡਾ ਜਿਹੜਾ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਦਾ ਹੋਏ, ਪਾਠ ਕਰਦੇ ਹੋਣ, ਉਹ ਬੇਅਦਬੀ ਕਰਨਗੇ? ਪਰ ਆਪਾਂ ਗੱਲਾਂ ਚ ਆ ਕੇ ਕਿਹੜੇ ਬੋਲਦੇ ਸੀ ਆ, ਦਾਦੂਵਾਲ ਵਾਲੇ, ਮੰਡ ਵਾਲੇ, ਕਈ ਚੋਲੇ ਪਾ ਲੈਂਦੇ ਆ, ਐ ਲੱਗਦੇ ਕਿ ਸਿੱਖ ਹੈ, ਪਰ ਹੈ ਕੌਮ ਦੇ ਗੱਦਾਰ। ਹੁਣ ਕਿੱਥੇ ਆ? ਬੀਜੇਪੀ 'ਚ ਬੈਠੇ ਆ। ਨੁਕਸਾਨ ਕੀ ਕੀਤਾ ਉਹੀ ਬੰਦਿਆਂ ਨੇ? ਅੱਜ ਕੀ ਕੀਤਾ? ਸਾਡੀ ਤਾਂ ਸਿੱਧੀ ਲੜਾਈ ਕਾਂਗਰਸ ਬੀਜੇਪੀ ਨਾਲ ਹੋ ਗਈ। ਅਸੀਂ ਤਾਂ ਕਿਸਾਨੀ ਵਾਸਤੇ ਮੰਤਰੀ ਬਣਨ ਨੂੰ ਲੱਤ ਮਾਰਤੀ, ਪਾਰਟੀ ਛੱਡ, ਸਮਝੌਤਾ ਤੋੜਤਾ। ਪਰ ਲੋਕੀ ਕੀ ਗੱਲਾਂ 'ਚ ਕੀ ਕਰਦੇ? ਪ੍ਰਚਾਰ ਅਕਾਲੀ ਦਲ ਦੇ ਖਿਲਾਫ ਸੀ, ਝਾੜੂ ਵਾਲਿਆਂ ਦੀ ਸਰਕਾਰ ਬਣਾਣੀ ਆ, ਡਰਾਮਾ ਝਾੜੂ ਵਾਲੇ ਦਾ ਸਾਰਾ। ਤੇ ਤੁਸੀਂ ਦੇਖ ਲਓ ਕੀ ਹੋ ਗਿਆ ਆਪਣਾ। ਅੱਜ ਬੀਜੇਪੀ ਨੇ ਕੀ ਕੀਤਾ ਹੁਣ ਤੁਹਾਡੇ ਨਾਲ? ਤਖਤ ਹਜ਼ੂਰ ਸਾਹਿਬ ਜਿਹੜਾ ਆਪਣਾ ਤਖਤ ਹੈ, ਅੱਜ ਆਰਐਸਐਸ ਨੇ ਉਹਦੇ ਤੇ ਕਾਬਜ ਹੋ ਗਏ ਹੈ। ਮੈਨੇਜਮੈਂਟ ਕਮੇਟੀ ਹੁਣ ਆਰਐਸਐਸ ਦੇ ਕੰਟਰੋਲ 'ਚ ਹੈ, ਕਿਉਂਕਿ ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਆਰਐਸਐਸ ਨੇ ਕਬ ਕੰਟਰੋਲ ਕਰ ਲਈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਸਾਰੀ ਕੰਟਰੋਲ ਕਰ ਗਈ। ਆਪਣੇ ਸਿੱਖ ਕਈ ਐਜੇ ਹੈ, ਦੋ ਗਨਮੈਨ ਦੇ ਦੋ ਮਿੰਟ ਛਾਲ ਮਾਰ ਦਿੰਦੇ ਆ, ਲੱਗਦਾ ਕਿ ਸਿੱਖ ਹੈ, ਪਰ ਹੈ ਕੌਮ ਦੇ ਦੁਸ਼ਮਣ ਤੇ ਕੌਮ ਦੇ ਗੱਦਾਰ। ਆ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਅੰਗਰੇਜ਼ਾਂ ਦੀ ਹਿੰਮਤ ਨਹੀਂ ਹੋਈ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦਿਓ, ਪਰ ਬੀਜੇਪੀ ਨੇ ਆ ਕੇ ਹੁਣ ਦੇਖਿਆ ਕਿ ਕਿਸਾਨੀ ਸੰਘਰਸ਼ ਵਿੱਚ ਅਕਾਲੀ ਦਲ ਲੱਗਿਆ ਰਿਹਾ ਤੇ ਉਹਦੇ ਬਾਅਦ ਇਹਨਾਂ ਸਾਹਮਣੇ ਝੁਕਿਆ ਨਹੀਂ, ਤੇ ਅਸੀਂ ਉਹਨਾਂ ਨਾਲ ਰਿਸ਼ਤਾ ਤੋੜਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਹਰਿਆਣੇ ਦੀ ਅਲੱਗ ਬਣਾਤੀ। ਅੱਜ ਜਦੋਂ ਹੁਣ ਕਿਸਾਨੀ ਸੰਘਰਸ਼ ਹੋਇਆ, ਸਾਰੀ ਪੁਲਿਸ ਹਰਿਆਣੇ ਦੇ ਗੁਰਦੁਆਰਿਆਂ 'ਚ ਚੜਾਈ ਉਹਨਾਂ ਨੇ, ਕਿਉਂਕਿ ਆਰਐਸਐਸ ਦਾ ਹੁਣ ਬੀਜੇਪੀ ਦਾ ਕੰਟਰੋਲ ਹੈ। ਆਹ ਤਾਂ ਹਾਲਾਤ ਬਣ ਗਏ। ਮੈਂ ਪੁੱਛਣਾ ਚਾਹਣਾ ਹੈ, ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ? ਕੋਈ ਦੱਸ ਸਕਦਾ? ਹੱਥ ਖੜ੍ਹੇ ਕੇ। ਕਿੰਨਾਂ ਨੂੰ ਕਿੰਨਿਆਂ ਨੂੰ ਪਤਾ ਹੈ ਕਿ ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ? ਹੱਥ ਖੜੇ ਕਰਿਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਬਸ ਸੱਤ ਜਣੇ। ਉਹ ਖਾਲਸਾ ਜੀ, ਹੋ ਕੀ ਗਿਆ ਆਪਣੀ ਕੌਮ ਨੂੰ? ਆ ਖੂਨ ਤਾਂ ਮੈਨੂੰ ਲੱਗਦਾ ਕੈਂਪਾ ਕੋਲਾ ਬਣ ਗਿਆ ਹੋਣਾ ਜਾਂ ਪੈਪਸੀ ਤੇ ਕੋਕ ਬਣ ਗਿਆ ਖੂਨ ਤੁਹਾਡਾ।
ਯਾਦ ਕਰੋ, ਪਹਿਲੀ ਜੂਨ ਚਾਲੀ ਸਾਲ ਪਹਿਲੇ ਕਾਂਗਰਸ ਪਾਰਟੀ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ। ਤੇ ਐਤਕੀਂ ਪਹਿਲੀ ਜੂਨ ਹੈ ਜਦੋਂ ਵੋਟਾਂ ਪੈਣੀਆਂ, ਤੁਸੀਂ ਦੇਖੋਗੇ ਆਪਣੇ ਹੀ ਸਿੱਖ ਕਾਂਗਰਸ ਨੂੰ ਪਾਉਂਦੇ ਆ। ਆਪਣੀ ਕੌਮ ਨੂੰ ਹੋਊਗਾ ਕੀ? ਆਪਣੀ ਹੋਊਗਾ ਕਦੋਂ ਜਾਗੋਗੇ? ਪਹਿਲੀ ਜੂਨ ਚਾਲੀ ਸਾਲ ਹੋ ਗਏ, ਕਾਨਪੁਰ, ਨਾਗਪੁਰ, ਕਲਕੱਤੇ, ਅਸਾਮ, ਦਿੱਲੀ, ਹਜ਼ਾਰਾਂ ਤੁਹਾਡੇ ਭੈਣ ਭਰਾ ਕਤਲ ਕਰ ਦਿੱਤੇ ਗਏ। ਕਾਂਗਰਸ ਨੇ ਇੱਕ ਬੰਦਾ ਨਹੀਂ ਜੇਲ੍ਹ 'ਚ ਕੀਤਾ, ਕੋਈ ਇਨਸਾਫ ਨਹੀਂ ਹੋਇਆ, ਤੇ ਆਪਾਂ ਫਿਰ ਵੀ ਵੋਟਾਂ ਆਉਂਦੀਆਂ ਕਾਂਗਰਸ ਨੂੰ ਪਾ ਦਿੰਦੇ ਆ। ਫਿਰ ਆਪਾਂ ਕਿਹਦੇ ਤੇ ਦੋਸ਼ ਰੱਖਦੇ ਆਂ? ਦੋਸ਼ੀ ਕੌਣ ਹੈ? ਫਿਰ ਆਪਾਂ ਫੈਸਲੇ ਆਪਾਂ ਸਹੀ ਨਹੀਂ ਕਰਦੇ। ਤੁਹਾਨੂੰ ਪਤਾ ਹੈ ਕਿ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪਰ ਨਹੀਂ ਤਜਰਬਾ ਕਰਨਾ ਹੈ। ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਤੀਹ ਸਾਲ ਹੋ ਗਏ, ਪੈਂਤੀ ਸਾਲ ਮੋਦੀ ਤੋਂ ਬਗੈਰ ਵੋਟ ਨਹੀਂ ਪਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਡੇ ਵਾਸਤੇ ਸਾਰਾ ਕੁਝ ਕਰਦਾ ਹੈ। ਆ ਜਿੰਨੇ ਝਾੜੂ ਝੂੜੂ ਵਾਲੇ ਸਾਰੇ ਉੱਥੇ ਜਾਂਦੇ ਆ ਝੂਠ ਬੋਲਣ, ਪਰ ਉਹ ਨਹੀਂ ਪਰਵਾਹ ਕਰਦੇ। ਆਪਣੇ ਆਉਂਦੇ ਆ, ਝਾੜੂ ਨੇ ਕਿਹਾ ਮੈਂ ਆਹ ਕਰ ਦੂੰਗਾ, ਚਲੋ ਐਤਕੀਂ ਝਾੜੂ ਦੇਖ ਲਈਏ, ਐਤਕੀਂ ਇਹਨੂੰ ਦੇ ਦਈਏ, ਕੈਪਟਨ ਨੇ ਸਹੁੰ ਖਾਧੀ, ਚਲੋ ਇਹਨੂੰ ਦੇ ਦਈਏ। ਜਿਹੜੇ ਸਹੁੰ ਖਾਂਦੇ ਆ, ਗਰੰਟੀਆਂ ਦਿੰਦੇ ਆ, ਦਾ ਮਤਲਬ ਉਹ ਠੱਗ ਹੈ, ਉਹਨਾਂ ਨੇ ਕੁਝ ਨਹੀਂ ਕਰਨਾ। ਅਕਾਲੀ ਦਲ ਜ਼ਬਾਨ ਦਾ ਪੱਕਾ ਹੈ। ਜੇ ਅਸੀਂ ਕਿਹਾ ਆਟਾ ਦਾਲ ਦੇਵਾਂਗੇ, ਅਸੀਂ ਦਿੱਤਾ। ਪਹਿਲੇ ਸਰਕਾਰ ਬਣਦੇ ਤੇ ਅਸੀਂ ਕਿਹਾ ਬੀਬੀਆਂ ਨੂੰ ਸ਼ਗਨ ਦੇਵਾਂਗੇ, ਪੈਨਸ਼ਨ ਦੇਵਾਂਗੇ, ਜੋ ਜੋ ਕਿਹਾ। ਹੁਣ ਤਾਂ ਸਾਰਾ ਕੁਝ ਬੰਦ ਹੈ। ਆ ਵਰਲਡ ਕੱਪ ਕਬੱਡੀ ਕਢਾਉਂਦੇ ਹੁੰਦੇ ਸੀ, ਦੇਖੋ ਇਹ ਜਿਹੀਆਂ ਚੀਜ਼ਾਂ ਹੀ ਬੰਦ ਕਰੀ ਬੈਠੇ ਆ। ਅਸੀਂ ਪਸ਼ੂ ਮੇਲੇ ਕਰਾਉਂਦੇ ਹੁੰਦੇ ਸੀ, ਬੰਦ ਕਰੀ ਬੈਠੇ ਆ। ਅਸੀਂ ਪਿੰਡਾਂ 'ਚ ਗ੍ਰਾਂਟਾਂ ਆਉਂਦੀਆਂ ਸੀ, ਤੁਸੀਂ ਦੇਖ ਲਓ ਸੰਗਤ ਦਰਸ਼ਨ ਕਰਦੇ, ਤੁਸੀਂ ਵੀਹ ਲੱਖ ਮੰਗਦੇ, ਚਾਲੀ ਲੱਖ ਦੇ ਕੇ ਜਾਂਦੇ ਸੀ। ਆਹ ਡਿਵੈਲਪਮੈਂਟ ਦੇਖੋ ਚਾਰੋਂ ਤਰਫ ਅਕਾਲੀ ਸਰਕਾਰ 'ਚ ਕਿਤੇ ਏਮਸ ਬਣੀ ਜਾਂਦਾ, ਕਿਤੇ ਥਰਮਲ ਪਲਾਂਟ ਬਣੀ ਜਾਂਦੇ ਹੈ, ਕਿਤੇ ਰਿਫਾਈਨਰੀ ਬਣੀ ਜਾਂਦੀ ਹੈ, ਕਿਤੇ ਸਕੂਲ ਖੁੱਲੀ ਜਾਂਦੇ ਹੈ, ਹਰ ਰੋਜ਼ ਨਵੀਂ ਚੀਜ਼। ਬੁਢਲਾਡੇ ਵਾਲੇ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਮੱਥਾ ਟੇਕਣ ਵਾਸਤੇ, ਪਹਿਲੇ ਸੜਕ ਕਿਹੋ ਜਿਹੀ ਸੀ, ਹੁਣ ਕਿਹੋ ਜਿਹੀ ਹੈ, ਜ਼ਿੰਦਗੀ ਬਦਲ ਗਈ। ਨਹੀਂ ਤਾਂ ਡਰ ਲੱਗਦਾ ਸੀ ਐਕਸੀਡੈਂਟ ਨਾ ਹੋ ਜੇ, ਤੇ ਹੁਣ ਤਿੰਨ ਘੰਟਿਆਂ 'ਚ ਪਹੁੰਚ ਜਾਂਦੇ ਹੋ। ਦਰਬਾਰ ਸਾਹਿਬ ਦੇ ਚਾਰੋਂ ਤਰਫ ਦੇਖੋ, ਹੈਰੀਟੇਜ ਸਟਰੀਟ ਕਿੰਨੀ ਸੋਹਣੀ ਬਣਾਤੀ, ਗੁਰੂ ਦੀ ਨਗਰੀ ਕਿੰਨੀ ਸੋਹਣੀ ਬਣਾਤੀ, ਪਰ ਨਹੀਂ, ਵੋਟਾਂ ਨਹੀਂ ਪਾਉਣੀਆਂ। ਆ ਬਠਿੰਡਾ ਸ਼ਹਿਰ ਹੈ, ਉਹ ਬਠਿੰਡੇ ਵਾਲੇ ਤੁਸੀਂ ਜਾਣਦੇ ਹੋ ਕੀ ਹੁੰਦਾ ਸੀ, ਕਿੰਨਾ ਸੋਹਣਾ ਬਣਾਤਾ, ਪਰ ਜਿੰਨੀ ਵਾਰ ਰਿਜ਼ਲਟ ਆਇਆ ਸਾਨੂੰ ਵੀਹ ਹਜ਼ਾਰ ਤੋਂ ਵੱਧ ਤੇ ਹਰਾਇਆ ਬਠਿੰਡੇ ਵਾਲਿਆਂ ਨੇ।
ਇੱਥੇ ਇੱਥੇ ਜਿਹੜੇ ਬਜ਼ੁਰਗ ਹੋਣਗੇ, ਯਾਦ ਕਰਨਗੇ, ਬਜ਼ੁਰਗ ਦੱਸਣਗੇ ਨੌਜਵਾਨਾਂ ਨੂੰ। ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਉਹ ਝਾੜੂ ਵਾਲੇ ਆਏ ਤਾਂ ਨਹੀਂ ਕਿਤੇ ਪਿੰਡਾਂ 'ਚ ਹੁਣ? ਪਹਿਲੇ ਕਿਹਾ ਕਿ ਢਾਈ ਸਾਲ ਹੋ ਗਏ, ਪੱਚੀ ਹਜ਼ਾਰ ਰੁਪਇਆ ਦਿਓ, ਫਿਰ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ। ਹਜ਼ਾਰ ਰੁਪਇਆ ਕਹਿੰਦੇ ਸੀ, ਪੱਚੀ ਸੌ ਪੈਨਸ਼ਨ ਕਹਿੰਦੇ, ਝੂਠ ਤੇ ਝੂਠ। ਇਸ ਕਰਕੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਨਾ, ਪੰਜਾਬ ਨੂੰ ਬਚਾ ਲਓ। ਅਸੀਂ ਤਾਂ ਇੱਥੇ ਹੀ ਰਹਿਣਾ, ਇੱਥੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਤੁਸੀਂ ਸਾਡਾ ਪਿਛੋਕੜ ਜਾਣਦੇ ਹੋ, ਸਾਰਾ ਕੁਝ ਜਾਣਦੇ ਹੋ। ਹੈਂ, ਕਹਿੰਦੇ ਮਰਨ ਨਹੀਂ ਦਿੰਦੇ। ਉਹ ਕਿਹੜਾ ਫੂਕ ਤਾਂ ਕੱਢਤੀ, ਤਿੰਨ ਤੇ ਲਿਆਂਦਾ ਤੁਸੀਂ ਸਾਨੂੰ, ਤਿੰਨ ਐਮਪੀ। ਮੈਨੂੰ ਕੋਈ ਸ਼ਰਮ ਆਉਂਦੀ ਹੈ? ਮੈਨੂੰ ਦਿੱਲੀ ਜਾਣੇ ਕਿੰਨੇ ਐਮਐਲਏ ਹੈ? ਮੈਂ ਕਿਹਾ ਯਾਰ ਬਹੁਤ ਹੈ, ਸਵਾ ਤਿੰਨ ਲੱਖ ਹੈ। ਆਪਾਂ ਇੱਕ ਨੂੰ ਸਵਾ ਲੱਖ ਕਹਿੰਦੇ ਨਾ, ਮੈਂ ਕਿਹਾ ਸਵਾ ਤਿੰਨ ਲੱਖ ਹੈ। ਆ ਆ ਫੌਜ ਹੀ ਤੁਹਾਡੀ ਹੈ ਯਾਰ, ਆ ਫੌਜ ਅਸੀਂ ਤੁਹਾਡੇ ਹੈ, ਤੁਹਾਡੀ ਫੌਜ ਹੈ। ਆ ਝਾੜੂ ਝੂੜੂ ਵਾਲੇ ਨਾ, ਮੈਂ ਤੁਹਾਨੂੰ ਦੱਸਾਂ, ਭਜਾ ਦਿਓ ਉਹਨਾਂ ਨੂੰ। ਤੁਸੀਂ ਫੈਸਲਾ ਕਰ ਲਓ, ਜਿਵੇਂ ਆ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨੇ ਮਿਲ ਕੇ ਬਾਰਡਰ ਸੀਲ ਕਰਤੇ ਸੀ ਨਾ, ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ ਸੀ, ਤੁਸੀਂ ਵੀ ਬਾਰਡਰ ਸੀਲ ਕਰ ਦਿਓ ਪਹਿਲੀ ਤਰੀਕ ਨੂੰ ਕਿ ਦਿੱਲੀ ਵਾਲੀ ਪਾਰਟੀ ਨੂੰ ਇੱਕ ਵੋਟ ਨਹੀਂ ਪੈਣ ਦੇਣੀ, ਸਾਰੀ ਅਕਾਲੀ ਦਲ ਨੂੰ ਪਾਵਾਂਗੇ। ਤੇ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ, ਇੱਥੇ ਵਾਟਰ ਬਾਕਸ ਦੀ ਲੋੜ ਹੈ, ਪਾਈਪਲਾਈਨ ਦੀ ਲੋੜ ਹੈ, ਧਰਮਸ਼ਾਲਾ ਮੋਟਰ ਕਨੈਕਟ ਐਸੀ ਧਰਮਸ਼ਾਲਾ ਮਿੰਟਾਂ ਦੇ ਕੰਮ ਹੈ। ਜਿਸ ਦਿਨ ਸਰਕਾਰ ਬਣਾ ਦੀ, ਸਮਝ ਲਓ ਖਜ਼ਾਨੇ ਦੀ ਚਾਬੀ ਤੁਹਾਡੇ ਕੋਲੇ, ਜਿਵੇਂ ਪਹਿਲੇ ਹੁੰਦੀ ਸੀ। ਤੁਸੀਂ ਪਛਾਣ ਨਹੀਂ ਸਕੋ, ਗਲਤੀ ਆਪਣੀ ਰਹਿ ਗਈ ਆ, ਦਸ ਸਾਲ ਖਰਾਬ ਕਰ ਲਏ ਆਪਾਂ ਜ਼ਿੰਦਗੀ ਦੇ। ਜੇ ਦਸ ਸਾਲ ਮਿਲਦੇ ਬਹੁਤ ਅੱਗੇ ਚਲੇ ਜਾਣਾ ਸੀ ਆਪਾਂ ਸਾਰਿਆਂ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦਾਂਗੇ ਸਟੇਡੀਅਮ ਜੋ ਕਹੋਗੇ ਕਰਾਂਗੇ, ਸਟੇਡੀਅਮ ਤਾਂ ਕੁਝ ਵੀ ਨਹੀਂ। ਬੁਢਲਾਡਾ ਹਲਕੇ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾਓ, ਬਹਿ ਜਾਓ ਸਾਰੇ, ਇਹਨੂੰ ਬਿਠਾ ਲਾ, ਤੁਸੀਂ ਬਹਿ ਜਾਓ ਯਾਰ। ਤੁਸੀਂ ਸਾਰੇ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਸ ਸਾਲ ਪਹਿਲੇ ਸੀ ਇੱਥੇ। ਉਦੋਂ ਮੁੱਖ ਮੰਤਰੀ ਬਾਦਲ ਸਾਹਿਬ, ਮੈਂ ਵੀ, ਤੁਹਾਡੇ ਐਮਪੀ ਹਰਸਿਮਰਤ ਕੌਰ ਵੀ ਤੁਹਾਡੇ ਕੋਲੇ ਆਉਂਦੇ, ਜੋ ਜੋ ਤੁਸੀਂ ਕਹੀ ਜਾਂਦੇ ਨਾਲ ਦੇ ਨਾਲ ਕੰਮ ਹੋਈ ਜਾਂਦੇ। ਮੈਨੂੰ ਯਾਦ ਹੈ ਪਹਿਲੀ ਵਾਰ ਜਦੋਂ ਅਸੀਂ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ ਸ਼ੁਰੂ ਕੀਤਾ, ਪਹਿਲੇ ਰਿਜ਼ਰਵ ਹਲਕਾ ਹੁੰਦਾ ਸੀ, ਫਿਰ ਜਨਰਲ ਹੋਇਆ। ਉਦੋਂ ਅਸੀਂ ਇਹਨਾਂ ਪਿੰਡਾਂ 'ਚ ਆਏ, ਇੱਥੇ ਨਾ ਪੀਣ ਵਾਲਾ ਪਾਣੀ ਸੀ, ਨਾ ਨਹਿਰੀ ਪਾਣੀ ਸੀ, ਨਾ ਇੱਥੇ ਕੋਈ ਡਿਸਪੈਂਸਰੀ ਸੀ, ਨਾ ਸਕੂਲ ਸੀ, ਸੜਕਾਂ ਟੁੱਟੀਆਂ ਸੀ, ਨਾ ਖਾਲੇ ਸਨ। ਉਦੋਂ ਹੀ ਮਨ ਬਣਾ ਲਿਆ ਕਿ ਇਸ ਹਲਕੇ ਨੂੰ ਆਪਾਂ ਵਧੀਆ ਬਣਾਉਣਾ ਹੈ। ਤੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬੜਾ ਮਾਣ ਰੱਖਿਆ, ਹਰ ਇਲੈਕਸ਼ਨ ਵਿੱਚ ਤੁਸੀਂ ਸਾਡੇ ਸਿਰ ਤੇ ਹੱਥ ਰੱਖਿਆ। ਉਹ ਦਸ ਸਾਲਾਂ ਵਿੱਚ ਅਸੀਂ ਬੜੀ ਮਿਹਨਤ ਕੀਤੀ, ਵਾਟਰ ਵਰਕਸ ਬਣਾਏ, ਨਹਿਰਾਂ ਕੱਢੀਆਂ, ਨਹਿਰਾਂ ਚੌੜੀਆਂ ਕੀਤੀਆਂ, ਕਸੀਆਂ ਚੌੜੀਆਂ ਕੀਤੀਆਂ, ਪੱਕੇ ਖਾਲੇ, ਮਤਲਬ ਤਿੰਨ ਸੌ ਕਰੋੜ ਰੁਪਇਆ ਬੀਬਾ ਹਰਸਿਮਰਤ ਕੌਰ ਨੇ ਦਿੱਲੀੋਂ ਕੱਲੇ ਬੁਢਲਾਡੇ ਹਲਕੇ ਦੇ ਖਾਲਿਆਂ ਵਾਸਤੇ ਲਿਆਂਦੇ। ਉਹਦੇ ਬਾਅਦ।